ਸਤਿ ਸ਼੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਗੋਭੀ ਵਾਲੀ ਪਰੌਂਠੀ ਬਣਾਈਏ। ਤੁਹਾਨੂੰ ਦੱਸਦੇ ਹਾਂ ਗੋਭੀ ਦੀ ਪਰੌਂਠੀ ਬਣਾਉਣ ਵਾਸਤੇ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਆਪਾਂ ਗੋਭੀ ਲੈਣੀ ਆ। ਗੋਭੀ, ਧਨੀਆ ਤੇ ਅਦਰਕ, ਇਹ ਤਿੰਨ ਚੀਜ਼ਾਂ ਲੈ ਲਓ। ਅਦਰਕ ਤੇ ਧਨੀਏ ਨੂੰ ਤਾਂ ਆਪਾਂ ਧੋ ਲੈਣਾ, ਪਰ ਜਿਹੜੀ ਗੋਭੀ ਆ ਹੈ ਨਾ, ਇਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਇੱਕ ਵਾਰੀ ਉਬਾਲਣਾ ਵਾ। ਲਓ ਜੀ, ਆਪਾਂ ਗੈਸ ਨੂੰ ਔਨ ਕਰਦੇ ਹਾਂ। ਫਰਾਈ ਪੈਨ ਆਪਾਂ ਰੱਖ ਦਿੱਤਾ ਤੇ ਇਹਦੇ ਵਿੱਚ ਆਪਾਂ ਪਾਣੀ ਪਾ ਦਿੱਤਾ। ਗੋਭੀ ਨੂੰ ਹਮੇਸ਼ਾ ਐਂ ਕਰਕੇ ਲਿਓ, ਤਾਂ ਕਿ ਗੋਭੀ ਦੇ ਉੱਤੇ ਕਈ ਵਾਰੀ ਛਿੜਕਾਅ ਵਗੈਰਾ ਕੀਤਾ ਹੁੰਦਾ ਜਾਂ ਜਦੋਂ ਪੈਕਿੰਗ ਕਰਦੇ ਆ ਕੋਈ ਉੱਦਾਂ ਦਾ ਹੱਥ ਲੱਗਿਆ ਹੁੰਦਾ। ਜੇ ਤੁਹਾਡੇ ਘਰ ਦੀ ਗੋਭੀ ਆ, ਕੋਈ ਕੋਈ ਛਿੜਕਾਅ ਵਗੈਰਾ ਨਹੀਂ ਕਿਸੇ ਕੀਤਾ ਵਾ, ਤੇ ਫਿਰ ਤੁਸੀਂ ਬੇਸ਼ੱਕ ਦੀ ਉੱਦਾਂ ਧੋ ਕੇ ਲੈ ਸਕਦੇ ਆ ਗੋਭੀ ਨੂੰ। ਨਹੀਂ ਤਾਂ ਹਮੇਸ਼ਾ ਵਾਸਤੇ ਗੋਭੀ ਨੂੰ, ਮਤਲਬ ਕਿ ਗੋਭੀ ਦੇ ਵਿੱਚ ਕਈ ਵਾਰੀ ਕੀੜੇ ਵਗੈਰਾ ਜਾਂ ਕੋਈ ਹੋਰ ਵੀ ਛਿੜਕਾਅ ਵਗੈਰਾ ਦਾ ਕੀਤਾ ਵਾ ਹੁੰਦਾ, ਤਾਂ ਗੋਭੀ ਨੂੰ ਪਾਣੀ ਲੈ ਲਓ, ਪਾਣੀ ਨੂੰ ਉਬਲਣ ਦਿਓ। ਜਦੋਂ ਪਾਣੀ ਆਪਾਂ ਰੱਖ ਦਿੱਤਾ, ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਹਲਦੀ, ਇੱਕ ਚਮਚਾ ਨਮਕ ਦਾ ਪਾ ਲਓ ਤੇ ਅੱਧਾ ਚਮਚਾ ਤੁਸੀਂ ਹਲਦੀ ਦਾ ਪਾ ਲਓ। ਜੇ ਆਪਣਾ ਪਾਣੀ ਗਰਮ ਹੋ ਗਿਆ ਤੇ ਆਪਾਂ ਤੋੜ ਕੇ ਇੱਦਾਂ ਗੋਭੀ ਦੇ ਫੁੱਲ ਇੱਦਾਂ ਦਾ ਐਡੇ ਐਡੇ ਚਾਹੇ ਕਰਕੇ ਪਾ ਲਓ, ਕਿਉਂਕਿ ਆਪਾਂ ਇਹਨਾਂ ਨੂੰ ਬਾਅਦ ਵਿੱਚ ਕੱਦੂਕਸ ਕਰਨਾ, ਜ਼ਿਆਦਾ ਛੋਟਾ ਨਾ ਕਰਿਓ। ਬਸ ਉਨਾ ਕੁ ਪਾਣੀ ਲੈ ਲਿਓ ਤਾਂ ਕਿ ਆਪਣੀ ਜਿਹੜੀ ਗੋਭੀ ਆ ਉਹ ਵਿੱਚ ਚੰਗੀ ਤਰ੍ਹਾਂ ਡਿੱਪ ਹੋ ਜਾਵੇ। ਤੇ ਇਹਨਾਂ ਦੀ ਚਮ ਇਹਦੇ ਸਹਾਇਤਾ ਦੇ ਨਾਲ ਜਦੋਂ ਆਪਣੀ ਗੋਭੀ ਉਬਲਣ ਲੱਗ ਗਿਆ ਪਾਣੀ, ਤੇ ਆਪਾਂ ਇਹਦੇ ਨਾਲ ਮਤਲਬ ਕਿ ਉਲਟ ਪੁਲਟ ਇੱਕ ਵਾਰੀ ਗੋਭੀ ਨੂੰ ਕਰ ਦੇਣਾ। ਲਓ ਜੀ, ਆਪਾਂ ਪੰਜ ਮਿੰਟ ਆਪਾਂ ਨੂੰ ਲੱਗਣੇ ਆ ਇਸ ਪ੍ਰੋਸੈਸ ਕਰਨ ਨੂੰ, ਜਦ ਤੱਕ ਆਪਾਂ ਵੇਟ ਕਰਦੇ ਆ। ਲਓ ਜੀ, ਸਾਡੀ ਗੋਭੀ ਨੂੰ ਉਬਲਦਿਆਂ ਨੂੰ ਪੰਜ ਮਿੰਟ ਹੋ ਗਏ ਆ। ਮੈਂ ਕਿਹਾ ਚਾਹੇ ਤੁਸੀਂ ਉਬਲਦਾ ਪਾਣੀ ਪਾ ਕੇ ਉਬਲਦਾ ਉਬਲਦਾ ਪਾਣੀ ਦਾ ਪਾਣੀ ਉਬਾਲ ਲਓ ਤੇ ਫਿਰ ਬਾਅਦ ਵਿੱਚ ਗੋਭੀ ਪਾ ਦਿਓ, ਨਮਕ ਤੇ ਹਲਦੀ ਪਹਿਲਾਂ ਪਾ ਲਓ, ਤੇ ਚਾਹੇ ਤੁਸੀਂ ਗੋਭੀ ਪਾ ਕੇ ਵਿੱਚ ਉਬਾਲ ਲਓ ਪੰਜ ਮਿੰਟ। ਪੰਜ ਮਿੰਟ ਲਈ ਆਪਾਂ ਇਹਨੂੰ ਉਬਾਲ ਲਿਆ, ਇਹਨੂੰ ਇਹਨਾਂ ਦੇ ਪਾਸੇ ਪਲਟ ਦਿੱਤੇ ਸੀਗੇ। ਲਓ ਜੀ, ਹੁਣ ਆਪਾਂ ਗੋਭੀ ਨੂੰ ਬਾਹਰ ਕੱਢ ਲੈਂਦੇ ਆ। ਗੋਭੀ ਨੂੰ ਇੱਦਾਂ ਬਾਹਰ ਕੱਢ ਲਓ। ਅਚਾਰ ਬਣਾਉਣਾ, ਚਾਹੇ ਸਬਜ਼ੀ ਬਣਾਉਣੀ ਆ, ਕੁਛ ਵੀ ਬਣਾਉਣਾ, ਇਹ ਪ੍ਰੋਸੈਸ ਜ਼ਰੂਰ ਕਰੋ ਤਾਂ ਕਿ ਗੋਭੀ ਤੋਂ ਕਈਆਂ ਨੂੰ ਗੈਸ ਵਗੈਰਾ ਹੁੰਦੀ ਆ, ਜਿਨ੍ਹਾਂ ਨੂੰ ਗੈਸ ਵਗੈਰਾ ਬਣਦੀ ਆ ਗੋਭੀ ਤੋਂ, ਉਹ ਚਾਹੇ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਲਿਆ ਕਰਨ, ਨਮਕ, ਹਲਦੀ ਤੇ ਕਾਲੀ ਮਿਰਚ, ਤੇ ਫਿਰ ਗੋਭੀ ਦੇ ਨਾਲ ਤੁਹਾਨੂੰ ਖਾਣ ਦੇ ਨਾਲ ਗੈਸ ਨਹੀਂ ਬਣੂਗੀ। ਗੋਭੀ ਬਣਾਉਣੀ ਆ, ਚਾਹੇ ਪਰੌਂਠੀ ਬਣਾਉਣੀ ਆ, ਚਾਹੇ ਅਚਾਰ ਬਣਾਉਣਾ, ਚਾਹੇ ਮਤਲਬ ਕਿ ਸਬਜ਼ੀ ਬਣਾਉਣੀ ਆ, ਕੁਛ ਵੀ ਬਣਾਉਣਾ ਤੁਸੀਂ, ਚਾਹੇ ਪਰੌਂਠੀ ਬਣਾਉਣੀ ਆ, ਕੁਛ ਵੀ ਬਣਾਉਣਾ, ਤੇ ਪਹਿਲਾਂ ਇਹ ਪ੍ਰੋਸੈਸ ਜ਼ਰੂਰੀ ਆ ਮਤਲਬ ਕਿ ਗੋਭੀ ਵਿੱਚ, ਕਿਉਂਕਿ ਗੋਭੀ ਦੇ ਵਿੱਚ ਕੀੜਾ ਵੀ ਹੋ ਸਕਦਾ ਤੇ ਗੋਭੀ ਦੇ ਉੱਤੇ ਸਪਰੇਅ ਵਗੈਰਾ ਵੀ ਕਈ ਵਾਰੀ ਹੋ ਸਕਦੀ ਆ, ਤੇ ਇਹ ਗੈਸ ਵੀ ਕਰਦੀ ਹੈ ਕਈਆਂ ਨੂੰ।
ਦੋ ਮਿੰਟ ਆਪਾਂ ਗੋਭੀ ਨੂੰ ਠੰਡੀ ਕਰ ਲਈਏ, ਫਿਰ ਆਪਾਂ ਇਹਨੂੰ ਕੱਦੂਕਸ ਕਰਨਾ ਵਾ। ਲਓ ਜੀ, ਆਪਣੀ ਗੋਭੀ ਠੰਡੀ ਹੋ ਗਈ ਆ। ਜਿੰਨਾ ਚਿਰ ਗੋਭੀ ਉਬਲਦੀ ਸੀਗੀ, ਓਨਾ ਚਿਰ 'ਚ ਅਸੀਂ ਅਦਰਕ ਨੂੰ ਕੱਦੂਕਸ ਕਰ ਲਿਆ ਤੇ ਧਨੀਏ ਨੂੰ ਬਰੀਕ ਬਰੀਕ ਕੱਟ ਲਿਆ। ਲਓ ਜੀ, ਹੁਣ ਆਪਣੀ ਗੋਭੀ ਠੰਡੀ ਹੋ ਗਈ ਹੈ ਤੇ ਆਪਾਂ ਇਹਨੂੰ ਕੱਦੂਕਸ ਕਰ ਲਈਏ। ਤੁਸੀਂ ਕੱਦੂਕਸ ਕਰ ਲੈਣਾ ਗੋਭੀ ਨੂੰ ਠੰਡੀ ਉਬਾਲ ਕੇ, ਠੰਡੀ ਕਰਕੇ, ਕਿਉਂਕਿ ਜ਼ਿਆਦਾ ਨਹੀਂ ਉਬਾਲਣਾਗਾ, ਸਿਰਫ ਬਸ ਉਬਲਦੇ ਪਾਣੀ ਵਿੱਚ ਸਿੱਟ ਕੇ ਇੱਕ ਕਿਸਮ ਦਾ ਤੇ ਉਦੋਂ ਹੀ ਕੱਢ ਲੈਣਾ ਵਾ ਇੱਕ ਮਿੰਟ ਬਾਅਦ। ਗੋਭੀ ਵੀ ਕੱਦੂਕਸ ਹੋ ਗਈ ਆ ਤੇ ਧਨੀਆ ਵੀ ਕੱਟਿਆ ਹੋਇਆ ਤੇ ਅਦਰਕ ਵੀ ਕੱਦੂਕਸ ਕੀਤਾ। ਹੁਣ ਆਪਾਂ ਫਰਾਈ ਪੈਨ ਰੱਖ ਲੈਣਾ, ਕੜਾਹੀ ਰੱਖੋ ਜਾਂ ਫਰਾਈ ਪੈਨ ਰੱਖੋ, ਕੁਛ ਵੀ ਰੱਖ ਲਓ ਤੁਸੀਂ। ਉਹਦੇ ਵਿੱਚ ਤੁਸੀਂ ਇੱਕ ਚਮਚਾ ਘਿਓ ਦਾ ਪਾ ਲਓ, ਵੀ ਜੇ ਤੁਹਾਡੀ ਇੱਕ ਕਿਲੋ ਗੋਭੀ ਹੈਗੀ ਆ ਤਾਂ। ਜੇ ਗੋਭੀ ਥੋੜੀ ਆ ਤਾਂ ਥੋੜਾ ਪਾ ਲਓ, ਮਤਲਬ ਕਿ ਵੀ ਬਹੁਤੇ ਘਿਓ ਦੀ ਲੋੜ ਨਹੀਂ ਹੁੰਦੀ ਇਹਦੇ ਵਿੱਚ। ਆਪਾਂ ਸਿਰਫ ਇਹਨੂੰ ਭੁੰਨਣਾ ਹੀ ਆ, ਤਾਂ ਕਿ ਇਹਦੇ ਵਿੱਚ ਜੇ ਮਾੜਾ ਮੋਟਾ ਕੋਈ ਪਾਣੀ ਆ ਜਾਂ ਕੁਛ ਵੀ ਆ ਤਾਂ ਉਹਨੂੰ ਸੁਕਾਉਣਾ ਵਾ ਆਪਾਂ। ਜੇ ਆਪਾਂ ਇੱਕ ਚਮਚਾ ਘਿਓ ਦਾ ਪਾ ਲਿਆ ਤੇ ਅੱਧਾ ਕੁ ਪੌਣਾ ਕੁ ਚਮਚਾ ਹੀ, ਅੱਧਾ ਪੌਣਾ ਚਮਚਾ ਪਾਇਆ ਵਾ ਅਸੀਂ, ਕਿਉਂਕਿ ਸਾਡੀ ਗੋਭੀ ਵੀ ਥੋੜੀ ਸੀਗੀ। ਤੇ ਫਿਰ ਜਦੋਂ ਘਿਓ ਆਪਣਾ ਮੈਲਟ ਹੋ ਜਾਂਦਾ ਤੇ ਇਹਦੇ ਵਿੱਚ ਗੋਭੀ ਪਾ ਲਓ। ਹੁਣ ਆਪਾਂ ਦੋ ਮਿੰਟ ਜਿਹੜਾ ਹੈ ਗੋਭੀ ਆ ਉਹਨੂੰ ਭੁੰਨ ਲੈਣਾ। ਗੋਭੀ ਦੀ ਪਰੌਂਠੀ ਵਿੱਚ ਧਨੀਆ ਤੇ ਅਦਰਕ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵਾ, ਜ਼ਰੂਰ ਪਾਓ। ਜੇ ਤੁਸੀਂ ਉਬਲਦੇ ਪਾਣੀ ਵਿੱਚ ਗੋਭੀ ਨੂੰ ਪਾ ਦਿੰਦੇ ਆ, ਉਹਦੇ ਵਿੱਚ ਨਮਕ ਹਲਦੀ ਪਾਇਆ ਵਾ ਹੁੰਦਾ ਤੇ ਇੱਕ ਮਿੰਟ ਬਾਅਦ ਕੱਢ ਲੈਣਾ, ਤੇ ਉਹਦੇ ਵਿੱਚ ਬਹੁਤਾ ਪਾਣੀ ਨਹੀਂ ਪੈਂਦਾ ਗਾ ਗੋਭੀ ਦੇ ਵਿੱਚ, ਕਿਉਂਕਿ ਇੱਕ ਮਿੰਟ ਬਾਅਦ ਹੀ ਆਪਾਂ ਉਹਨੂੰ ਕੱਢ ਲੈਣਾ ਹੁੰਦਾ। ਸਿਰਫ ਆਪਾਂ ਉਹਦੀ ਸਪਰੇਅ ਤੇ ਕੋਈ ਕੀੜੇ ਵਗੈਰਾ ਨੇ ਉਹਨਾਂ ਦਾ ਕਰਕੇ ਕਰਦੇ ਆਪਾਂ ਇਹ ਪ੍ਰੋਸੈਸ, ਤੇ ਜਾਂ ਜਿਹਨਾਂ ਨੂੰ ਗੈਸ ਬਣਦੀ ਆ ਉਹਨਾਂ ਦਾ ਕਰਕੇ ਕਰਦੇ ਆ। ਜੇ ਤੁਸੀਂ ਗੋਭੀ ਨੂੰ ਭੁੰਨ ਕੇ ਪਰੌਂਠੀ ਬਣਾਓਗੇ ਤਾਂ ਬਹੁਤ ਸੋਹਣੀ ਪਰੌਂਠੀ ਬਣਦੀ ਆ। ਹੁਣ ਆਪਾਂ ਇਹਦੇ ਵਿੱਚ ਅਦਰਕ ਪਾ ਦਿੰਦੇ ਆ, ਥੋੜਾ ਜਿਹਾ ਆਪਾਂ ਅਦਰਕ ਨੂੰ ਸੇਕ ਵੀ ਲਵਾਵਾਂਗੇ। ਤੇ ਅਦਰਕ ਵਿੱਚ ਵੀ ਕਈ ਵਾਰੀ ਥੋੜਾ ਬਹੁਤਾ ਪਾਣੀ ਹੁੰਦਾ ਵਾ, ਜਦੋਂ ਆਪਾਂ ਕੱਦੂਕਸ ਕਰਦੇ ਹਾਂ ਤੇ ਅਦਰਕ ਦਾ ਪਾਣੀ ਵੀ ਸੁੱਕ ਜਾਊਗਾ ਇਹਦੇ ਵਿੱਚ। ਪਹਿਲਾਂ ਆਪਾਂ ਗੋਭੀ ਨੂੰ ਭੁੰਨ ਲਿਆ, ਇੱਕ ਮਿੰਟ ਆਪਾਂ ਅਦਰਕ ਨੂੰ ਭੁੰਨ ਲਿਆ। ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ। ਨਮਕ ਪਾ ਕੇ ਵੀ ਆਪਾਂ ਇਹਨੂੰ ਇੱਕ ਮਿੰਟ ਲਈ ਸੇਕ ਲਵਾਵਾਂਗੇ, ਕਿਉਂਕਿ ਨਮਕ ਤੋਂ ਬਾਅਦ ਕੋਈ ਵੀ ਸਬਜ਼ੀ ਪਾਣੀ ਛੱਡ ਦਿੰਦੀ ਹੈ। ਜੀ ਆਪਾਂ ਇਹਦੇ 'ਚ ਨਮਕ ਪਾ ਲਿਆ। ਨਮਕ ਤੋਂ ਬਾਅਦ ਆਪਾਂ ਫਿਰ ਇਹਨੂੰ ਇੱਕ ਮਿੰਟ ਪਕਾ ਦੇਣਾ, ਤਾਂ ਕਿ ਗੋਭੀ ਨੇ ਜਿਹੜਾ ਵੀ ਪਾਣੀ ਛੱਡਣਾ ਵਾ ਉਹ ਛੱਡ ਚੁੱਕੂਗੀ। ਪਾ ਕੇ ਵੀ ਭੁੰਨ ਲਿਆ ਗੋਭੀ ਨੂੰ। ਹੁਣ ਆਪਾਂ ਇਹਦੇ ਵਿੱਚ ਲਾਲ ਮਿਰਚ ਪਾ ਦਿੰਦੇ ਆ, ਤੁਸੀਂ ਹਰੀ ਵੀ ਪਾ ਸਕਦੇ ਆ, ਤੇ ਅਸੀਂ ਅੱਜ ਲਾਲ ਮਿਰਚ ਨਾਲ ਬਣਾਉਣ ਲੱਗੇ ਆ। ਲਾਲ ਮਿਰਚ ਪਾ ਲਓ ਜੀ ਤੇ ਗਰਮ ਮਸਾਲਾ ਪਾ ਲਓ। ਤੇ ਜੇ ਤੁਸੀਂ ਗਰਮ ਮਸਾਲਾ ਨਹੀਂ ਪਾਉਣਾ ਤਾਂ ਜੀਰਾ ਵੀ ਪਾ ਸਕਦੇ ਆ, ਉਹ ਆਪਣੀ ਇੱਛਾ ਵਾ, ਕੋਈ ਜੀਰਾ ਪਾ ਕੇ ਬਣਾ ਲੈਂਦਾ ਤੇ ਕੋਈ ਗਰਮ ਮਸਾਲਾ ਪਾ ਕੇ ਬਣਾਉਂਦਾ।
ਜੀ ਹੁਣ ਆਪਾਂ ਇੱਕ ਮਿੰਟ ਆਪਣੀ ਮਿਰਚ ਵੀ ਤੇ ਆਪਣਾ ਗਰਮ ਮਸਾਲਾ ਵੀ ਹਲਦੀ ਵਿੱਚ ਰਚ ਜਾਵੇ। ਲਓ ਜੀ, ਅੱਧਾ ਮਿੰਟ ਆਪਾਂ ਗਰਮ ਮਸਾਲਾ ਪਾ ਕੇ ਤੇ ਲਾਲ ਮਿਰਚ ਪਾ ਕੇ ਇਹਨੂੰ ਸੇਕ ਲਵਾ ਲਿਆ ਤੇ ਉਸ ਤੋਂ ਬਾਅਦ ਅੱਗੇ ਆਪਾਂ ਧਨੀਆ ਪਾ ਦੇਣਾ। ਧਨੀਆ ਪਾ ਕੇ ਗੈਸ ਬੰਦ ਕਰ ਦੇਣਾ। ਸੇਕ ਨਹੀਂ ਲਵਾਉਣਾ ਆਪਾਂ, ਧਨੀਆ ਦਾ ਸਿੰਪਲ ਵਿੱਚ ਇੱਕ ਮਿਕਸ ਹੀ ਕਰਨਾ ਤੇ ਜਿੰਨਾ ਕੁ ਧਨੀਏ ਦਾ ਪਾਣੀ ਓਨਾ ਕੁ ਫਰਾਈ ਪੈਨ ਗਰਮ ਹੁੰਦਾ ਵਾ ਜਾਂ ਆਪਣੀ ਕੜਾਹੀ ਗਰਮ ਹੁੰਦੀ ਆ ਤੇ ਓਨਾ ਕੁ ਉਹ ਸੋਕ ਲੈਂਦੀ ਆ। ਲਓ ਜੀ, ਆਪਣਾ ਗੋਭੀ ਦੇ ਪਰੌਂਠਿਆਂ ਵਾਲਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੀ ਇਹਨੂੰ ਪਲੇਟ ਵਿੱਚ ਕੱਢ ਕੇ ਠੰਡਾ ਹੋਣ ਦੀ ਵੇਟ ਕਰਦੇ ਆ। ਆਪਣਾ ਮਿਸ਼ਰਣ ਤਿਆਰ ਹੋ ਗਿਆ ਬਣ ਕੇ ਗੋਭੀ ਵਾਲਾ। ਇਹਨੂੰ ਠੰਡਾ ਹੋਣ ਲਈ ਰੱਖ ਦਿਓ ਤੇ ਗਰਮ ਗਰਮ ਨੂੰ ਪਰੌਂਠੀ ਵਿੱਚ ਨਾ ਪਾਇਓ ਤਾਂ ਕਿ ਫਿਰ ਤੁਹਾਡੇ ਪਰੌਂਠੀਆਂ ਫਟਣਗੀਆਂ। ਆਪਣਾ ਮਿਸ਼ਰਣ ਜਿਹੜਾ ਹੈਗਾ ਨਾ ਗੋਭੀ ਵਾਲਾ, ਉਹ ਠੰਡਾ ਹੋ ਗਿਆ ਤੇ ਹੁਣ ਆਪਾਂ ਪਰੌਂਠੀ ਬਣਾਉਣ ਲੱਗੇ। ਆਪਾਂ ਸਭ ਤੋਂ ਪਹਿਲਾਂ ਤਾਂ ਗੈਸ ਤਵਾ ਧਰਤਾ ਜੀ ਗੈਸ ਤੇ, ਜਦ ਤੱਕ ਇਹ ਗਰਮ ਹੁੰਦਾ ਵਾ ਜਦ ਤੱਕ ਆਪਾਂ ਪਰੌਂਠੀ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਇੱਕ ਪੇੜਾ ਲੈ ਲਓ। ਲਓ ਜੀ, ਆਪਾਂ ਰੋਟੀ ਨੂੰ ਵੇਲ ਲਿਆ ਤੇ ਆਪਾਂ ਸਟਫਿੰਗ ਨੂੰ ਇਹਦੇ ਉੱਤੇ ਪਾ ਦਿੰਦੇ ਹਾਂ। ਤੁਸੀਂ ਗੋਲ ਬਣਾਉਣੀ ਹੈ ਗੋਲ ਵੀ ਬਣਾ ਸਕਦੇ ਆ ਤੇ ਚੌਰਸ ਬਣਾਉਣੀ ਹੈ ਚੌਰਸ ਵੀ ਬਣਾ ਸਕਦੇ ਆ। ਦੋਨੇ ਤਰੀਕਿਆਂ ਨਾਲ ਤੁਸੀਂ ਬਣਾ ਸਕਦੇ ਆ। ਸਟਫਿੰਗ ਨੂੰ ਇੱਦਾਂ ਰੱਖ ਲਓ, ਇੱਧਰੋਂ ਫੋਲਡ ਕਰ ਦਿਓ, ਫੋਲਡ ਕਰੋ। ਇਹ ਆਪਾਂ ਚੌਰਸ ਬਣਾਉਣ ਲੱਗੇ ਹਾਂ ਪਰੌਂਠੀ। ਹੱਥ ਦੇ ਨਾਲ ਇੱਕ ਵਾਰੀ ਇੱਦਾਂ ਫੈਲਾ ਲਓ। ਕਈ ਵਾਰੀ ਜਿਹੜੇ ਨਵੀਂ ਕੁਕਿੰਗ ਕਰਨ ਸਿੱਖਦੇ ਆ, ਉਹਨਾਂ ਕੋਲ ਕਈ ਵਾਰੀ ਆਪਣਾ ਵੇਲਣਾ ਵਗੈਰਾ ਤੇਜ਼ ਵੱਜ ਜਾਂਦਾ ਤਾਂ ਕਿ ਉਹਨਾਂ ਦੀ ਪਰੌਂਠੀ ਫਿਰ ਥੱਲੇ ਚਿਪਕ ਜਾਂਦੀ ਆ। ਉਹ ਕੀ ਕਰਿਆ ਕਰਨ, ਚਕਲੇ ਦੇ ਉੱਤੇ ਇੱਕ ਕਾਟਨ ਦਾ ਪੋਣਾ ਵਿਛਾ ਲਿਆ ਕਰਨ। ਇੱਦਾਂ ਕਾਟਨ ਦਾ ਪੋਣਾ ਵਿਛਾ ਕੇ ਜਿਹੜੇ ਨਵੀਂ ਕੁਕਿੰਗ ਸਿੱਖ ਰਹੇ ਆ, ਜਿਹੜੇ ਕੁਕਿੰਗ ਦੇ ਮਾਹਰ ਨੇ ਉਹਨਾਂ ਲਈ ਤਾਂ ਕੋਈ ਮੁਸ਼ਕਲ ਨਹੀਂ ਹੈਗੀ। ਜਿਹੜੇ ਆਮ ਕੁਕਿੰਗ ਆਪਾਂ ਘਰ ਵਿੱਚ ਕਰਦੇ ਆ ਉਹਨਾਂ ਲਈ ਕੋਈ ਮੁਸ਼ਕਲ ਨਹੀਂ ਹੈਗੀ। ਜਿਹੜੇ ਨਵੇਂ ਸਿੱਖਦੇ ਆ ਉਹਨਾਂ ਲਈ ਆ ਇਹ, ਤਾਂ ਕਿ ਉਹ ਬਸ ਪੋਣਾ ਰੱਖਣ, ਪੋਣੇ ਤੋਂ ਚੱਕ ਕੇ ਫਿਰ ਦੂਜੀ ਵਾਰ ਇੱਧਰ ਕਰ ਦੇਣ। ਇਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਪਰੌਂਠੀ ਥੱਲੇ ਚਿਪਕੂਗੀ ਨਹੀਂ, ਜਾਂ ਕਈ ਵਾਰ ਉਹਨਾਂ ਕੋਲ ਵੇਲਣਾ ਵਗੈਰਾ ਜ਼ਿਆਦਾ ਵੱਜ ਜਾਂਦਾ। ਇਹਨੂੰ ਪੋਲੇ ਪੋਲੇ ਹੱਥਾਂ ਦੇ ਨਾਲ ਵੇਲਣਾ ਵਾ ਆਪਾਂ, ਤਾਂ ਕਿ ਜਿਹੜਾ ਆਪਣਾ ਮਟੀਰੀਅਲ ਉਹ ਬਾਹਰ ਨਾ ਨਿਕਲੇ। ਤੁਸੀਂ ਪੋਣੇ ਉੱਤੇ ਹੀ ਹੱਥਾਂ ਦੇ ਨਾਲ, ਜੇ ਤੁਹਾਡੀ ਕੋਈ ਲੰਬਾਈ ਚੌੜਾਈ ਘੱਟ ਆ ਤਾਂ ਉਹਨੂੰ ਵਧਾ ਸਕਦੇ ਆ ਹੱਥ ਦੇ ਨਾਲ ਵੀ।
ਜੀ ਆਪਾਂ ਗੋਭੀ ਵਾਲੀ ਪਰੌਂਠੀ ਤਵੇ ਦੇ ਉੱਤੇ ਪਾ ਦਿੱਤੀ ਆ ਤੇ ਹੁਣ ਆਪਾਂ ਅਗਲੀ ਪਰੌਂਠੀ ਦੀ ਤਿਆਰੀ ਕਰਦੇ ਹਾਂ। ਇਹ ਤਾਂ ਮੈਂ ਜਿਹੜੇ ਨਵੀਂ ਕੁਕਿੰਗ ਸਿੱਖਦੇ ਆ ਉਹਨਾਂ ਵਾਸਤੇ ਦੱਸਿਆ ਸੀ। ਪਲਟ ਦਿਓ ਇਹਨੂੰ। ਤੁਸੀਂ ਇਦਾਂ ਹੀ ਆਪਾਂ ਗੋਲ ਬਣਾਉਣੀ, ਜਿੱਦਾਂ ਆਪਾਂ ਆਲੂ ਵਗੈਰਾ ਭਰਦੇ ਆ ਜਾਂ ਕਚੋਰੀ 'ਚ ਭਰਦੇ ਆ। ਇਹਨੂੰ ਬਸ ਇਦਾਂ ਫੜ ਕੇ ਇਦਾਂ ਨਾਲ ਨਾਲ ਗੋਲ ਗੋਲ ਕਰੀ ਚੱਲੋ। ਇਹਨੂੰ ਵੀ ਤੁਸੀਂ ਫਿਰ ਹੱਥ ਨਾਲ ਇੱਕ ਵਾਰੀ ਪ੍ਰੈਸ ਕਰ ਲਓ। ਅਸੀਂ ਰੋਟੀ ਨੂੰ ਉੱਪਰ ਘਿਓ ਨਹੀਂ ਲਾਉਣਾਗਾ, ਕਿਉਂਕਿ ਘਿਓ ਲਾਉਣ ਦੇ ਨਾਲ ਧੂੰਆਂ ਨਿਕਲਦਾ ਤੇ ਜੋ ਸੈਚੂਰੇਟਡ ਫੈਟ ਬਣ ਜਾਂਦੀ ਹੈ। ਜੇ ਤੁਹਾਡੀ ਤੁਸੀਂ ਪਰੌਂਠੀ ਨੂੰ ਇਦਾਂ ਹੀ ਰਾੜੋ ਦੱਬ ਦੱਬ ਕੇ, ਚਾਹੇ ਕੱਪੜੇ ਨਾਲ ਰਾੜ ਲਓ, ਚਾਹੇ ਤੁਸੀਂ ਖੁਰਚਣੇ ਨਾਲ ਰਾੜ ਲਓ, ਤੇ ਉਸ ਤੋਂ ਬਾਅਦ ਉਤਰਨ ਤੋਂ ਬਾਅਦ ਤੁਸੀਂ ਇਹਨੂੰ ਮੱਖਣ ਦੇ ਨਾਲ ਚੋਪੜ ਲਓ ਤੇ ਉਹ ਤੁਹਾਡੇ ਸਰੀਰ ਨੂੰ ਨੁਕਸਾਨ ਨਹੀਂ ਕਰੂਗਾ। ਜਿਹੜਾ ਧੂੰਆਂ ਨਿਕਲਿਆ ਹੁੰਦਾ ਸੈਚੂਰੇਟਡ ਫੈਟ, ਉਹ ਆਪਾਂ ਨੂੰ ਨੁਕਸਾਨ ਕਰਦੀ ਹੈ। ਇਸ ਕਰਕੇ ਕਦੇ ਵੀ ਪਰੌਂਠੀ ਦੇ ਉੱਤੇ ਘਿਓ ਨਾ ਲਾਓ ਤੇ ਬਿਮਾਰੀਆਂ ਤੋਂ ਬਚੋ। ਮੈਂ ਹਰ ਚੀਜ਼ ਹੀ ਆਰਗੈਨਿਕ ਢੰਗ ਨਾਲ ਹੀ ਤਿਆਰ ਕਰਦੀ ਹਾਂ। ਕਿਸੇ ਨੂੰ ਡੀਪ ਫਰਾਈ ਨਹੀਂ ਕਰਦੀ, ਕਿਸੇ ਨੂੰ ਉੱਪਰ ਤਲਦੀ ਨਹੀਂ ਤੇ ਨਾ ਡੱਬਾ ਬੰਦ ਚੀਜ਼ਾਂ ਦਾ ਇਸਤੇਮਾਲ ਕਰਦੀ ਹਾਂ। ਜੇ ਤੁਸੀਂ ਹੌਲੀ ਹੌਲੀ ਕਰਕੇ ਪਰੌਂਠੀ ਨੂੰ ਇੱਦਾਂ ਰਾੜ ਲਓ, ਮਤਲਬ ਕਿ ਘਿਓ ਲਾਉਣ ਦੇ ਨਾਲ ਪਰੌਂਠੀ ਥੋੜ੍ਹੀ ਜਲਦੀ ਪੱਕ ਜਾਂਦੀ ਆ। ਇਹਦੇ ਨਾਲ ਥੋੜ੍ਹਾ ਜਿਹਾ ਇੱਕ ਮਿੰਟ ਦਾ ਵੱਧ ਤੋਂ ਵੱਧ ਫਰਕ ਪੈਂਦਾ, ਬਹੁਤਾ ਫਰਕ ਨਹੀਂ ਪੈਂਦਾ ਗਾ। ਤੇ ਤੁਸੀਂ ਸਲੋ ਪ੍ਰੋਸੈਸ ਦੇ ਉੱਤੇ ਹੀ ਪਕਾਓ ਇਹਨੂੰ ਜਦ ਤੱਕ ਆਪਣੀ ਇਹ ਪਰੌਂਠੀ ਪੱਕਦੀ ਆ, ਜਦ ਤੱਕ ਆਪਾਂ ਦੂਸਰੀ ਪਰੌਂਠੀ ਵੀ ਵੇਲ ਕੇ ਤਿਆਰ ਕਰ ਲਈਏ। ਲਓ ਜੀ, ਆਪਣੀ ਇਹ ਪਰੌਂਠੀ ਪੱਕ ਕੇ ਤਿਆਰ ਹੋ ਗਈ ਆ ਤਾਂ ਆਪਾਂ ਇਹਨੂੰ ਉਤਾਰ ਲੈਣਾ, ਪਲੇਟ ਵਿੱਚ ਰੱਖੋ। ਜਦ ਤੱਕ ਆਪਾਂ ਦੂਜੀ ਪਰੌਂਠੀ ਜਿਹੜੀ ਵੇਲਣੇ ਦੇ ਚਕਲੇ ਦੇ ਉੱਤੇ ਬਹੁਤਾ ਚਿਰ ਵੇਲ ਕੇ ਨਾ ਰੱਖਿਓ, ਤਾਂ ਕਿ ਇਹ ਕਈ ਵਾਰ ਚਕਲੇ ਦੇ ਨਾਲ ਜੁੜ ਜਾਂਦੀ ਆ। ਲਓ ਜੀ, ਆਪਣੀ ਪਰੌਂਠੀ ਗੋਲ ਬਣ ਕੇ ਤਿਆਰ ਹੋ ਗਈ ਆ। ਇਹਨੂੰ ਜੇ ਤੁਹਾਨੂੰ ਲੱਗਦੀ ਹੁੰਦੀ ਕਿਸੇ ਥਾਂ ਸਾਈਡ ਤੋਂ ਥੋੜ੍ਹੀ ਬਹੁਤੀ ਮੋਟੀ ਆ ਜਾਂ ਕੁਛ ਵੀ ਆ, ਤਾਂ ਫਿਰ ਤੁਸੀਂ ਇਹਨੂੰ ਇੱਦਾਂ ਹੱਥ ਦੇ ਨਾਲ ਜਦੋਂ ਆਪਾਂ ਪਾਉਂਦੇ ਆ ਉਦੋਂ ਹੀ ਫੈਲਾ ਦਿਓ। ਲਓ ਜੀ, ਸਾਡੀ ਗੋਭੀ ਵਾਲੀ ਪਰੌਂਠੀ ਬਣ ਕੇ ਤਿਆਰ ਹੋ ਗਈ ਆ ਤੇ ਅਸੀਂ ਥਾਲੀਆਂ 'ਚ ਪਾ ਲਈ ਆ। ਤੇ ਤੁਹਾਨੂੰ ਸਾਡੀ ਇੱਦਾਂ ਗੋਭੀ ਵਾਲੀ ਪਰੌਂਠੀ ਦਾ ਪ੍ਰੋਸੈਸ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਪੋਰਟ ਕਰਨਾ। ਧੰਨਵਾਦ ਜੀ।